ਜਾਨ ਬਚ ਗਈ, ਹਾਂ। ਜਾਨ ਬਚ ਗਈ ਵਿਚਾਰੇ ਦੀ। ਇੰਨਾ ਸ਼ੁਕਰ ਭੈਣ ਚੋ ਟਰੈਕਟਰ ਟਰੂਕਟਰ ਪਾਉਣਾ।
साहिल, कैसे ये हादसा हुआ? कितने बजे का टाइम?
5 बजे का टाइम था और ये रास्ते में काम चल रहा है, तो उधर से गाड़ियाँ जा रही है, जो सामने से गाड़ी आ रही है, उधर से गाड़ी जाने वाली गाड़ी की लाइट पड़ती है सामने वाली गाड़ी पर, तो यहाँ पर डिवाइडर रखे हैं और डिवाइडर नहीं दिखते हैं।
जो ढलान है वो दिखती नहीं है?
नहीं दिखते और क्योंकि वो लाइट चढ़ने वाली गाड़ी की लाइट पड़ती है चेहरे पर।
अच्छा।
उसकी वजह से डिवाइडर नहीं दिखते, उसी की वजह से हुआ है। उसमें गाड़ी लगी है तब अनबैलेंस हुई है, तब गाड़ी है दुकान में।
आपके पास कौन सी गाड़ी है?
ये लगा ट्रैक्टर वाला।
अच्छा, क्या ट्राला है बड़ा?
हाँ, ट्रैक्टर।
क्या लदा है इसमें? ट्रैक्टर लदा है। तो कितने बजे हादसा हुआ ये?
ये हादसा हुआ है 5 बजे। कहाँ से लेकर आ रहे हैं, कहाँ जा रहे हैं? लेके आ रहा हूँ नागपुर से जलंधर जा रहा था।
और नुकसान कितना हुआ पता?
मेरे दोनों पैरों में चोट है, गुम चोट है, सिर में है, वो चेहरा फटा हुआ है।
ये गलती मतलब नेशनल हाईवे वालों की जो बनाया हुआ है उन्होंने?
इन्हीं की गलती है, तो काम नहीं होगा तो गलती होगी तो अगर जल्दी रेडी हो जाएगा तो क्यों गलती होगी फिर ड्राइवर?
अभी पता लग रहा है कि पहले भी कहीं हादसे हो चुके हैं।
हाँ, पहले बता रहे हैं कि पहले भी यहाँ हादसे हो चुके हैं 2-3।
अच्छा।
ਕੇ ਬਾਅਦ ਉਹਦੇ ਬਾਰੇ ਜਾਣਕਾਰੀ।
ਇੱਥੇ ਇੱਕ ਦੁਖਾਵਾਂ ਹਾਦਸਾ ਹੋ ਗਿਆ ਹੈ ਤੇ ਇਹ ਜਿਹੜਾ ਕੱਟ ਹੈਗਾ, ਇਹਨੂੰ ਠੀਕ ਕਰਨ ਦੇ ਲਈ ਐਕਚੁਅਲੀ NHAI ਦੇ ਨਾਲ ਗੱਲ ਕਰ ਲਈ ਗਈ ਹੈ ਤੇ ਉਹਨਾਂ ਨੂੰ ਬੁਲਾ ਕੇ ਇਹਨੂੰ ਤੁਰੰਤ ਇਹਦੇ ਤੇ ਕਾਰਵਾਈ ਕੀਤੀ ਜਾਏਗੀ ਤੇ ਉਹਨਾਂ ਦੀ ਜਿਹੜੀ ਇੰਸਪੈਕਟਿੰਗ ਟੀਮ ਹੈ ਉਹ ਆ ਰਹੀ ਹੈ ਹੁਣ, ਇੱਕ ਡੇਢ ਘੰਟੇ 'ਚ ਇੱਥੇ ਆ ਜਾਏਗੀ, ਉਸ ਤੋਂ ਬਾਅਦ ਇੱਥੇ ਰਿਲੀਜ਼ ਹੋਏਗੀ।
ਸਰ, ਇਹ ਸਵੇਰੇ ਕਿੰਨੇ ਵਜੇ ਹੋਇਆ ਹਾਦਸਾ?
ਹਾਦਸੇ ਦੀ ਜਾਣਕਾਰੀ ਬਾਰੇ ਤੁਹਾਨੂੰ ਗੁਰਕਰਨ ਜੀ ਜ਼ਿਆਦਾ ਦੱਸ
ਠੀਕ ਹੈ।
ਸਰ, ਕੀ ਹਾਦਸਾ ਵਾਪਰਿਆ, ਕਿੰਨੇ ਵਜੇ ਦਾ ਸਮਾਂ ਸੀ ਤੇ ਜ਼ਖਮੀ ਕੌਣ ਸੀ?
ਸਰ, ਮੈਂ ਗੁਰਬਚਨ ਸਿੰਘ, ਚਾਰ ਟ੍ਰੈਫਿਕ ਪੁਲਿਸ ਰਾਜਪੁਰਾ। ਇਹ ਕੀ ਹੈ ਜੀ, ਇੱਥੇ ਪੁਲ ਦਾ ਕੰਮ ਚੱਲ ਰਿਹਾ ਹੈ ਤੇ ਜਿਹੜਾ ਠੇਕੇਦਾਰ ਹੈ, ਕੰਟਰੈਕਟਰ ਹੈ, ਉਸਨੇ ਸਰ ਇੱਕ ਰੈਂਪ ਹੈ ਜਿਹੜਾ ਸਿੱਧਾ ਟੱਕਰ 'ਚ ਬਣਾ ਦਿੱਤਾ ਗਿਆ ਹੈ, ਜਦ ਕਿ ਉਹਨੂੰ ਰੈਂਪ ਹੈ ਜਿਹੜਾ ਸਲੋ ਸਲੋ ਕਰਕੇ ਬਣਾਉਣਾ ਚਾਹੀਦਾ ਸੀ। ਤੇ ਇਹਦੇ 'ਚ ਕੀ ਹੈ, ਜਦੋਂ ਟਰੱਕ ਥੱਲੇ ਉਤਰਦੇ ਨੇ ਜੀ, ਉਹਨਾਂ ਕੋਲ ਕੰਟਰੋਲ ਨਹੀਂ ਹੋ ਪਾਉਂਦਾ ਤੇ ਉਹ ਇੱਕ ਟਰੱਕ ਸੀਗਾ ਜੀ, ਟਰੈਕਟਰ ਲੋਡ ਸੀ ਉਹਦੇ ਵਿੱਚ, ਉਦੋਂ ਕੰਟਰੋਲ ਨਹੀਂ ਹੋਇਆ ਤਾਂ ਉਹ ਸਿੱਧੇ ਇੱਕ ਦੁਕਾਨ ਦੇ ਵਿੱਚ ਵੜ ਗਿਆ ਜੀ। ਦੁਕਾਨ ਦਾ ਵੀ ਕਾਫੀ ਨੁਕਸਾਨ ਹੈ ਤਾਂ ਜਿਸ ਤੇ ਜੀ ਚਲੋ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਟ ਜਿਹੜੀ ਸਾਡੀ ਟ੍ਰੈਫਿਕ ਪੁਲਿਸ ਰਾਜਪੁਰਾ ਦੀ ਟੀਮ ਸਮੇਤ ਐਸਐਸਐਫ ਪੁਲਿਸ ਚੌਂਕੀ ਟੀਮ ਲੱਗ ਕੇ ਜੀ, ਤੇ ਅਸੀਂ ਲਗਾਤਾਰ ਜੀ ਸਵੇਰੇ 5:30 ਵਜੇ ਆ ਗਏ ਸੀ ਜੀ। ਚਾਰ ਹੈਡਰਿਆਂ ਨਾਲ ਜੀ ਉਹ ਟਰੈਕਟਰ ਤੋਂ ਬਾਹਰ ਚੁਕਾਇਆ ਦੁਕਾਨ ਤੋਂ, ਫਿਰ ਇਹ ਟ੍ਰੈਫਿਕ ਹੁਣ ਚਲਾਈ ਹੈ ਜੀ।